ਕੁਮਾਰ ਸਰ ਕੁਲਦੀਪ ਜੀ ਕੀ ਕੰਮ ਹੈ ਗੱਲਿਆ ਵੀ ਫਾਇਰ ਚੱਲੇ ਬਾਰੋ ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ ਕਦੀ ਦੁਕਾਨ ਕਦੀ ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈ ਕਿ ਮੇਰੀ ਉਹ ਕਸ਼ੇਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ ਅੱਛਾ ਉਹ ਆਪ ਚਲਾਉਂਦੇ ਨੇ ਸਲੂਨ 'ਚ ਬੈਠੇ ਸੀ ਹਾਂ ਸਲੂਨ ਦੇ ਵਿੱਚ ਬੈਠੇ ਸੀ ਸਮਾਨ ਸਾਹਮਣੇ ਪਏ ਸੀ ਅਪਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਇਹਨਾਂ ਨੇ ਤੁਸੀਂ ਵੀ ਜਵਾਬੀ ਫਾਇਰ ਕੀਤੀ ਉਹਨਾਂ ਨੇ ਹਾਂ ਮੇਰੇ ਰਿਲੇਟਿਵ ਹੈਗੇ ਨੇ ਉਹਨਾਂ ਨੇ ਜਵਾਬੀ ਫਾਇਰ 3-4 ਕੀਤੇ ਨੇ ਉਹਨਾਂ ਤੇ ਪਰ ਉਹ ਨਿਕਲ ਗਏ ਹਨ ਜਿੱਥੇ ਤੇ ਕਿੰਨੇ ਬੰਦੇ ਆਏ ਸੀ ਸ਼ਾਇਦ ਅਪ੍ਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ ਦੇ ਮੂੰਹ ਬੰਨੇ ਹੋਏ ਸੀ ਤੁਹਾਨੂੰ ਕੋਈ ਕਿਸੇ ਦਾ ਕੋਈ ਅੱਗੇ ਤੰਕੀ ਜਾਂ ਫੋਨ ਤੇ ਕੋਈ ਕਿਸੇ ਦਾ ਕੋਈ ਮੰਗ ਕੋਈ ਲੜਾਈ ਝਗੜਾ ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਅਨੁਭਵ ਲੈ ਮਨਪਾ ਕੀ ਗੱਲ ਕੀ ਗੱਲ ਧੋਈ ਹੈ ਵੀ ਇਕਦਮ ਅਸੀਂ ਆਪਣੇ ਕਮਰੇ ਜਿਵੇਂ ਬੈਠੇ ਹੋਏ ਸੀ ਇਕਦਮ ਫਾਇਰਿੰਗ ਹੋਈ ਹੈ ਜਾਨੀ ਮੇਰੀ ਹੈ ਉਹ ਜਿਹੜੀ ਨੂੰ ਕੋਈ ਲੱਗੀ ਹੈ ਤੇ ਉਹ ਦੁਕਾਨ ਜੀ ਕੋਈ ਸਮਾਨ ਲੈਣ ਵਾਸਤੇ ਗਈ ਸੀ ਤੇ ਕੋਈ ਨਾ ਮੀ ਉਹ ਉਹ ਰੋਂਦੀ ਆਵਾਜ਼ ਆਈ ਗੋਲੀ ਚਲਣ ਦੀ ਆਵਾਜ਼ ਆਈ ਹੈ ਤੇ ਮੈਂ ਇੱਕਦਮ ਕਮਰੇ ਚ ਬਾਹਰ ਆਈ ਆ ਤੇ ਦੇਖਿਆ ਇੱਥੇ ਖੂਨ ਖੂਨ ਹੋਈ ਪਈ ਸੀ ਇੱਥੇ ਉਹ ਫਿਰ ਆਪਣਾ ਮਤਲਬ ਕਿ ਹਰ ਦੇ ਕੋਈ ਰਿਸ਼ਤੇਦਾਰ ਹੀ ਗਏ ਉਹਨਾਂ ਨੂੰ ਬੁਲਾਇਆ ਗਿਆ ਸੀ ਉਹਨਾਂ ਕੋ ਆਪਣੀ ਪਰਸਨ ਫਾਈਲ ਰੈਫਰ ਲੱਗੀ ਹੈ ਨਾ ਉਹ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਭੱਜ ਗਏ ਫਿਰ ਉਹ ਪੰਜ ਚਾਰ ਪੰਜ ਬੰਦੇ ਗਏ ਸੀ ਉਹ ਹੋਰ ਬੰਦੇ ਪਤਾ ਲੱਗਾ ਕਿੰਨਾਂ ਨੇ ਚਲਾਈ ਨਹੀਂ ਜੀ ਕਿਤੇ ਭੱਜ ਗਏ ਅਸੀਂ ਤੇ ਅੰਦਰ ਬੈਠੇ ਹੋਏ ਸੀ ਸਾਡੇ ਸਰ ਪਤਾ ਨਹੀਂ ਸੀ ਸਾਹਮਣੇ ਇਹ ਸ਼ਾਪ ਹੈਗੀ ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ ਦੁਕਾਨਾਂ ਹਾਂ ਜੀ ਸਿਰਫ ਆਪਣਾ ਪਾਰਲਰ ਹੈਗਾ ਸਲੂਨ ਹੈਗਾ ਨਾ ਡਰਾਲੀ ਦਾ ਤੁਹਾਡੇ ਵੱਲੋਂ ਕਿੰਨੇ ਫਾਇਰ ਹੋਏ ਹਾਂ ਕਿੰਨੇ ਫਾਇਰ ਕੀਤੇ ਸਿਰ ਮੈਨੂੰ ਕੁਝ ਨਹੀਂ ਆਈ ਦੇ ਸੀ ਕਿੰਨੇ ਫਾਇਰ ਹੋਏ ਜੀ ਮਤਲਬ ਟੋਟਲ ਫਾਇਰ ਸਿਰ 5 ਹੋਏ ਆ ਟੋਟਲ ਫਾਇਰ 5 ਹੋਏ ਆ ਪਰ ਇਹ ਨਹੀਂ ਪਤਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਆ ਕੋਈ ਤੁਆਪੀ ਫਾਇਰ ਕੀਤੀ ਹਾਂ ਜੀ ਤੁਹਾਡੇ ਪਿਸਤਲ ਹੈਗਾ ਸੀ ਨਹੀਂ ਸਿਰ ਸਾਡੇ ਕੋ ਫਿਰ ਸੀ ਆੜ ਕੋ ਨਹੀਂ ਗੱਲ ਇਸ ਤੋਂ ਜਿਹੜੇ ਜਿਹੜੇ ਫਾਇਰ ਤੁਹਾਡੀ ਗੋਲੀ ਜਿਹੜੀ ਲੱਗੀ ਉਹ ਕਿੱਥੇ ਕਿਸੇ ਲੱਗੀ ਜਿਹੜੇ ਸਿਰ ਪੈਰ ਤੇ ਲੱਗੀ ਸਰ ਗੋਲੀ ਸਰ ਹੁਣ ਕਿੱਥੇ ਹੈ ਹਸਪੀਟਲ ਲੈਸਾ ਲੱਗੀ ਉਹਨੂੰ ਠੀਕ ਹੈ ਕੰਡੀਸ਼ਨ ਸਰ ਹਾਲੇ ਕੋਈ ਪਤਾ ਨਹੀਂ ਸਰ ਕੀ ਮੰਗ ਕਰਦੇ ਮੰਗ ਰਾਮਾ ਦੇਗਾ ਇਹਨਾਂ ਨੂੰ ਸਿਕਸਾ ਜੀ ਉਹ ਚੱਲੀ ਸਰ ਪੈਸੇ ਦੀ ਮਤ ਮੰਗ ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਸੰਿਆਰੇ ਦੇ ਗੋੜੀਏ ਚੱਲੀਆਂ ਸੀ ਜਿਹੜੀਆਂ ਉਹਦੇ ਵਿੱਚ ਅਸੀਂ ਚਾਰ ਦੇ ਚਾਰੇ ਬੰਦੇ ਅਨਲਕ ਕਰ ਲਏ ਉਹ ਪਹਿਲਾਂ ਫੜੇ ਸੀ ਅੱਜ ਸਵੇਰੇ ਤੇ ਉਹਨਾਂ ਦੀ ਪੁੱਛ ਪੁੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਮਿਲੇ ਜਿਹਨਾਂ ਕੋਲੋਂ ਸੇ ਪਾਇਤੀ ਸੀ ਸਾਡੇ ਐਸਐਚਓ ਸਾਹਿਬ ਤੇ ਉਹਦੇ ਫਾਈਲ ਦੇ ਵਿੱਚ ਉਹਦੇ ਬੰਦੇ ਇੱਕ ਲੱਤ ਲੱਗੀ ਤੇ ਦੋਵਾਂ ਲੱਤਾਂ ਲੱਗੀਆਂ ਇੱਕ ਇੱਕ ਲੱਤ ਤੇ ਕਿ ਨਹੀਂ ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਜ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੱਗੀ ਆ ਹਾਂ ਫਿਰ ਤਾਂ ਪਤਾ ਲੱਗਿਆ ਆ ਰੈਟ ਕੋਲ ਇਹਨਾਂ ਨੂੰ ਵੀ ਆਈ ਹੈ ਉਹਦੇ ਚੱਲ ਰਿਹਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸਰ ਟੋਟਲ ਕਿੰਨੇ ਫਾਇਲ ਹੋਏ ਆ ਉਹਨਾਂ 'ਚੋਂ ਕਿੰਨੇ ਕਿਤੇ ਗਏ ਇਹਨਾਂ ਨੂੰ ਵੀ ਮੈਂ ਤਾਂ ਜੀ ਹਸਪੀਟਲ ਹੀ ਆਇਆ ਬਾਕੀ ਮੌਕੇ ਤੇ ਜਾ ਕੇ ਦੇਖਦਾ ਪਰ ਜੋ ਇਹਨਾਂ ਦਾ ਕਹਾਣਾ ਆ ਦੋ ਤਿੰਨ ਫਾਇਲ ਹੋਏ ਇਹ ਕਿੰਨਾ ਵੱਡਾ ਥ੍ਰੈਡ ਕੋਲ ਆਈ ਇਹਨਾਂ ਨੂੰ ਕੋਈ ਨਾ ਸਰ ਪਾ ਜੀ ਇਹ ਕਲੀਅਰ ਕਰਦੇ ਹਾਂ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ ਉਹਦਾ ਸਾਡਾ ਚੱਲ ਰਿਹਾ ਅਜੇ ਇੱਥੇ ਦੱਸਣਾ ਤਾਂ ਨਹੀਂ ਬਾਬਾ ਜੀ ਜੇਕਰ ਇਹ ਵੀ ਮੈਂ ਛੋਟੀ ਦੰਨਾ ਵੀ ਜਦੋਂ ਇੱਥੇ ਜੰਗੜਾਲੇ 'ਚ ਜਿੰਦਿਆਂ ਵੀ ਅੱਗੇ ਗੋਲੀਆਂ ਚੱਲੀਆਂ 100% ਅਸੀਂ ਸਾਰੇ ਬੰਦੇ ਤੇ ਕਿ ਵੀ ਜਲਦੀ ਤੋਂ ਜਲਦੀ ਕੋਤਨ ਦੰਦੇ ਅੰਦਰ ਅੰਦਰ ਫੰਡ ਦੀ ਕੋਸ਼ਿਸ਼ ਕਰਾਂਗਾ ਕੋਈ ਸ ਆਪਸ ਨੂੰ ਲੱਗ ਗਈ ਕੋਈ ਕੀ ਕਰਨ ਕੀ ਹੋ ਸਕਦਾ ਮੈਂ ਕੋਈ ਕਰਨ ਦਾ ਤਾਂ ਹੋ ਮੈਂ ਜਿੱਤਾ ਜਿਹੜਾ ਪਹਿਲਾ ਹੁਣ ਤੁਹਾਡੇ ਸਾਹਮਣੇ ਵੀ ਆ ਤੁਸੀਂ ਸਵੇਰੇ ਐਸਐਸਪੀ ਸਾਹ ਕੋ ਵੀ ਉਹਨਾਂ ਨੇ ਤਾਂ ਉਹ ਦਿੱਤੀ ਉਹ ਫਿਜ਼ੀਕੀਤੀ ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ ਹੁਣ ਇਹਨਾਂ ਤਾਂ ਵੀ ਜਿਹੜੀ ਹੈਗੀ ਉਹ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂ ਸਰ ਜੋ ਥ੍ਰੈਟ ਤਾਂ ਆ ਰਹੀਆਂ ਹਨ ਇਹਦੇ ਸੰਬੰਧ ਵਿੱਚ ਇਹਦਾ ਸਾਈਬਰ ਕ੍ਰਾਈਮ ਉਹਦੀ ਉਹਨਾਂ ਪੁਨੀਕੀ ਹੋ ਰਹੀ ਹੈ ਬਿਲਕੁਸ ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਹੈ ਜਿਹੜੀ ਸਾਡਾ ਸੈੱਲ ਹੈਗਾ ਉਹ ਉਹਦੀ ਮਦਦ ਨਾਲ ਰਿਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆਪਾਂ ਇਹ ਟ੍ਰੇਸ ਕੀਤੇ ਆ ਸਾਈਬਰ ਕ੍ਰਾਈਮ ਸਾਡਾ ਬਹੁਤ ਥੋੜੀਆ ਜਿੱਦੇ ਦਾ ਇਹ ਉਹਦੀ ਕਾਫੀ ਮਦਦ ਮਿਲ ਸਕਦਾ ਇਸ ਕੰਮ ਚ